ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ Goraya ਵਿਖੇ ਫਿਜ਼ੀਕਲ, ਕੈਮਿਸਟਰੀ ਅਤੇ ਬਾਇਓਲੋਜੀ ਲੈਬ ਦਾ ਉਦਘਾਟਨ ਕੀਤਾ ਗਿਆ। ਸਭ ਤੋਂ ਪਹਿਲਾਂ ਅਰਦਾਸ ਕੀਤੀ ਗਈ ਅਤੇ ਸਭ ਨੂੰ ਪ੍ਰਸ਼ਾਦ ਦਿੱਤਾ ਗਿਆ। ਇਸ ਤੋਂ ਬਾਅਦ ਨੀਂਹ ਪੱਥਰ ਰੱਖਣ ਦਾ ਕੰਮ ਸ਼ੁਰੂ ਕੀਤਾ ਗਿਆ। ਇਸ ਮੌਕੇ ਮੁੱਖ ਮਹਿਮਾਨ ਵਜੋਂ ਪ੍ਰਿੰਸੀਪਲ ਪ੍ਰੇਮ ਕੁਮਾਰ, ਹਲਕਾ ਇੰਚਾਰਜ ਫਿਲੌਰ ਆਮ ਆਦਮੀ ਪਾਰਟੀ, Goraya ਨਗਰ ਕੌਂਸਲ ਪ੍ਰਧਾਨ ਹਰਮੇਸ਼ ਲਾਲ ਚੌਹਾਨ, ਸੀਨੀਅਰ ਮੀਤ ਬਲਾਕ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ, ਸਕੂਲ SSC committee ਦੇ ਚੇਅਰਪਰਸਨ ਰਜਨੀ ਸੇਲੋਪਾਲ, ਵਾਈਸ ਚੇਅਰਮੈਨ ਕੌਂਸਲਰ ਜਸਬੀਰ ਸਿੰਘ ਰਾਜੂ, ਸਕੂਲ ਅਤੇ ਸਮੂਹ ਆਮ ਆਦਮੀ ਪਾਰਟੀ ਦੇ ਕੌਂਸਲਰ ਮੌਜੂਦ ਰਹੇ। ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਜੀ ਅਤੇ ਸਾਇੰਸ ਅਧਿਆਪਕ ਹਰਜੀਤ ਬਾਵਾ, ਲੈਕਚਰਾਰ ਮੈਡਮ ਰਾਜਕੁਮਾਰੀ, ਅਧਿਆਪਕ ਕਪਿਲੇਸ਼ ਜੇਠੀ, ਪਰਮਜੀਤ ਗਿੱਲ, ਨਿਰਪਾਲ ਸਿੰਘ, ਮੈਡਮ ਅੰਜੂ, ਮੈਡਮ ਨਰਿੰਦਰ, ਮੈਡਮ ਰਾਜਵਿੰਦਰ ਕੌਰ ਅਤੇ ਸਮੂਹ ਸਕੂਲ ਸਟਾਫ ਹਾਜ਼ਰ ਰਹੇ।
ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਕੜੀ ਤਹਿਤ ਪਿਛਲੇ ਸਮੇਂ ਦੇ ਵਿੱਚ ਆਪਾਂ ਦੇਖਿਆ ਸੀ ਕਿ ਹਲਕਾ ਵਿਧਾਨ ਸਭਾ ਫਿਲੌਰ ਦੇ 82 ਸਕੂਲਾਂ ਨੂੰ ਤਕਰੀਬਨ 7 ਕਰੋੜ ਰੁਪਈਆ ਜਿਹੜਾ ਸੀ ਉਹ ਪੰਜਾਬ ਸਰਕਾਰ ਵੱਲੋਂ ਮੁਹੱਈਆ ਕਰਵਾਇਆ ਗਿਆ ਸੀ। ਅੱਜ ਸੈਕੰਡ ਰਾਊਂਡ ਦੇ ਵਿੱਚ ਹਲਕਾ ਵਿਧਾਨ ਸਭਾ ਫਿਲੌਰ ਦਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ Goraya ਦੇ ਵਿੱਚ ਜਿਹੜਾ ਹੈਗਾ 40 ਲੱਖ ਰੁਪਏ ਦੀ ਲਾਗਤ ਦੇ ਨਾਲ ਲਗਭਗ ਜਿਹੜੀਆਂ ਫਿਜ਼ਿਕਸ, ਕੈਮਿਸਟਰੀ ਤੇ ਬਾਇਓ ਲੈਬ ਜਿਹੜੀਆਂ ਉਹਨਾਂ ਦਾ ਅੱਜ ਅਸੀਂ ਇੱਥੇ ਜਿਹੜਾ ਹੈਗਾ ਆਰੰਭ ਕੀਤਾ ਆ। ਅੱਜ ਅਸੀਂ ਸ਼ੁਰੂਆਤ ਕਰਵਾਈ ਹੈਗੀ ਆ। ਸੋ ਇਸ ਸ਼ੁਰੂਆਤ ਦੇ ਉੱਤੇ ਮੈਂ ਸਮੁੱਚੇ ਸਟਾਫ ਨੂੰ, ਸਾਰੇ ਹੀ ਮੇਰੇ ਸਤਿਕਾਰਤ MC ਜਿਹੜੇ ਹੈਗੇ ਆ, ਕੌਂਸਲਰ ਸਾਹਿਬਾਨ ਆ, ਪ੍ਰਧਾਨ ਜੀ ਹੈਗੇ ਆ ਔਰ ਹਰਮੇਸ਼ ਜੀ ਔਰ ਸਾਡੇ ਬਹੁਤ ਹੀ ਰੋਸ਼ਨ ਲਾਲ ਰੋਸ਼ੀ ਜੀ ਔਰ ਇੱਥੋਂ ਦੇ ਸਤਿਕਾਰਤ ਪ੍ਰਿੰਸੀਪਲ ਸਿੰਦਰਪਾਲ ਸਿੰਘ ਜੀ, ਜਿਹੜੇ ਬਹੁਤ ਹੀ ਜੁਝਾਰੂ ਸਾਥੀ ਆ, ਬਹੁਤ ਹੀ ਮਿਹਨਤੀ ਵਰਕਰ ਆ ਔਰ ਮੇਰੇ ਨਾਲ ਇਹਨਾਂ ਨੇ ਲਗਭਗ 2-2.5 ਦਹਾਕੇ ਕੰਮ ਕੀਤਾ ਆ। ਬਹੁਤ ਹੀ ਇਸ ਸਕੂਲ ਨੂੰ ਅੱਗੇ ਲੈ ਕੇ ਜਾਣ ਲਈ ਯਤਨਸ਼ੀਲ ਆ। ਔਰ ਇਹ ਜਿਹੜੀ ਲੈਬਾਂ ਨੇ ਫਿਜ਼ਿਕਸ, ਕੈਮਿਸਟਰੀ, ਬਾਇਓ, ਇਹ ਸਾਡੇ ਆਉਣ ਵਾਲੇ ਬੱਚਿਆਂ ਨੂੰ, ਜਿਹੜੇ ਕਿ ਜਿਨ੍ਹਾਂ ਨੇ ਕੱਲ੍ਹ ਨੂੰ ਭਵਿੱਖ ਤੈਅ ਕਰਨਾ ਆ, ਉਸ ਦੇ ਵਿੱਚ ਬਹੁਤ ਹੀ ਵਧੀਆ ਵੱਡਾ ਰੋਲ ਅਦਾ ਕਰਨਗੇ, ਕਿਉਂਕਿ ਇਹਨਾਂ ਲੈਬਾਂ ਦੇ ਵਿੱਚ ਅੱਜ ਦੇ ਸਮੇਂ ਦਾ ਅਤਿ ਆਧੁਨਿਕ ਸਮਾਨ ਜਿਹੜਾ ਮੁਹੱਈਆ ਕਰਵਾਇਆ ਜਾਵੇਗਾ, ਜਿੱਥੋਂ ਕਿ ਨਿਆਣੇ ਵਧੀਆ ਜਿਹੜੇ ਹੈਗੇ ਆ ਬੱਚੇ ਜਿਹੜਾ ਗਿਆਨ ਹਾਸਲ ਕਰਕੇ ਜਿਹੜਾ ਹੈਗਾ ਅੱਗੇ ਆਪਣੀ ਰੋਜੀ ਰੋਟੀ ਲਈ, ਅੱਗੇ ਆਪਣੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਜਿਹੜਾ ਹੈਗਾ ਵਧੀਆ ਜਿਹੜਾ ਹੈਗਾ ਉਹ ਸਾਬਤ ਹੋਣ ਦੇ ਸਮੇਂ। ਅੱਜ ਦੇ ਸਮੇਂ ਦੇ ਵਿੱਚ ਸਮੂਹ ਨਗਰ ਕੌਂਸਲ ਦੇ ਜਿੰਨੇ ਵੀ ਸਾਡੇ ਕੌਂਸਲਰ ਨੇ, ਸਾਡੇ ਪ੍ਰਧਾਨ ਹਰਮੇਸ਼ ਜੀ ਹੈਗੇ ਆ ਔਰ ਇਸ ਸਕੂਲ ਦੇ ਪ੍ਰਿੰਸੀਪਲ, ਸਮੁੱਚੇ ਸਟਾਫ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਆ ਔਰ ਆਸ ਕਰਦਾ ਕਿ ਆਪਾਂ ਬੱਚਿਆਂ ਦੇ ਭਵਿੱਖ ਦੇ ਲਈ ਇਸੇ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਪੰਜਾਬ ਸਰਕਾਰ ਦੀਆਂ, ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਹੇਠ, ਉਹਨਾਂ ਦੀ ਅਗਵਾਈ ਹੇਠ ਇੱਦਾਂ ਦੇ ਪ੍ਰੋਜੈਕਟ ਜਿਹੜੇ ਚੱਲਦੇ ਰਹਿਣਗੇ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਹੁਤ ਹੀ ਵੱਡੇ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਲਗਭਗ 7 ਕਰੋੜ ਦੇ ਜਿਹੜੇ ਹੈਗੇ ਆ ਖੇਡ ਦੇ ਮੈਦਾਨਾਂ ਦਾ ਵੀ ਜਿਹੜਾ ਹੈਗਾ ਆ ਅਸੀਂ ਉਹ ਸ਼ੁਰੂਆਤ ਕਰਾਉਣ ਜਾ ਰਹੇ ਆ। ਸੋ ਅੱਜ ਦੇ ਸਮੇਂ ਦੇ ਉੱਤੇ ਮੈਂ ਸਾਡੇ ਸੀਨੀਅਰ ਵਾਈਸ ਪ੍ਰਧਾਨ ਜਿਹੜੇ ਸੁਰੇਸ਼ ਕੁਮਾਰ ਬਿੱਲਾ ਵੀ ਪਹੁੰਚ ਚੁੱਕੇ ਨੇ, ਉਹਨਾਂ ਦਾ ਵੀ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਆ ਔਰ ਆਸ ਕਰਦਾ ਕਿ ਸਾਰੀ ਸਮੁੱਚੀ ਟੀਮ ਜਿਹੜੀ ਆ ਵਿਕਾਸ ਦੇ ਕੰਮਾਂ ਦੇ ਜਿਹੜੇ ਹੈਗੇ ਆ ਹਾਣੀ ਹੋ ਕੇ ਇਹਨਾਂ ਬੱਚਿਆਂ ਦੇ ਭਵਿੱਖ ਤਰਾਸ਼ਣ ਦੇ ਵਿੱਚ ਆਪਣਾ ਬਹੁਤ ਹੀ ਵੱਡਾ ਯੋਗਦਾਨ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਵਿਖੇ ਤਿੰਨ ਲੈਬਸ, ਫਿਜਿਕਸ, ਕੈਮਿਸਟਰੀ ਤੇ ਬਾਇਓਲੋਜੀ, ਜਿਨ੍ਹਾਂ ਦੀ ਲਗਭਗ ਕੀ ਲਾਗਤ ਆਉਣੀ ਆ 40 ਲੱਖ ਰੁਪਈਆ, ਉਸ ਦਾ ਜਿਹੜਾ ਹੈ ਨੀਂਹ ਪੱਥਰ ਪ੍ਰਿੰਸੀਪਲ ਸ਼੍ਰੀ ਪ੍ਰੇਮ ਕੁਮਾਰ ਜੀ, ਜੋ ਕਿ ਉੱਘੇ ਸਮਾਜ ਸੇਵੀ ਨੇ ਤੇ ਆਮ ਆਦਮੀ ਪਾਰਟੀ ਹਲਕਾ ਫਿਲੌਰ ਦੇ ਨੇ, ਇੰਚਾਰਜ ਨੇ, ਤੇ ਉਹਨਾਂ ਨੇ ਆਪਣੇ ਕਰਮ ਕਮਲਾਂ ਨਾਲ ਰੱਖਿਆ। ਨਾਲ ਇਹਨਾਂ ਦੇ ਜਿਹੜੇ ਆ ਸੁਦੇਸ਼ ਕੁਮਾਰ ਜੀ ਬਿੱਲਾ, ਜੋ ਵਾਈਸ ਪ੍ਰੈਜ਼ੀਡੈਂਟ ਨੇ ਨਗਰ ਕੌਂਸਲ, ਇੱਥੇ ਦੇ ਪ੍ਰੈਜ਼ੀਡੈਂਟ ਨਗਰ ਕੌਂਸਲ ਦੇ ਸ਼੍ਰੀ ਹਰਮੇਸ਼ ਲਾਲ ਜੀ ਮੇਸ਼ੀ ਭਾਜੀ, ਤੇ ਨਾਲ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸ਼੍ਰੀ ਰੋਸ਼ਨ ਲਾਲ ਜੀ ਰੋਸ਼ੀ, ਤੇ ਸਾਡੇ ਐਸਐਮਸੀ ਦੇ ਜਿਹੜੀ ਕਮੇਟੀ ਦੇ ਵਾਈਸ ਚੇਅਰਮੈਨ ਸ਼੍ਰੀ ਜਸਵੀਰ ਸਿੰਘ ਜੀ ਰਾਜੂ, ਤੇ ਹੋਰ ਕੌਂਸਲਰ ਜਿਹੜੇ ਉਹ ਵੀ ਮੌਜੂਦ ਰਹੇ। ਤੋ ਮੈਂ ਅੱਜ ਇਹਨਾਂ ਦਾ ਇੱਥੇ ਆਉਣ ਦੇ ਉੱਤੇ ਇਹ ਸਾਰੇ ਐਮਸੀ ਤੇ ਸਾਰੇ ਪ੍ਰਧਾਨ ਜਿੰਨੇ ਵੀ ਆ, ਉਹਨਾਂ ਦਾ ਮੈਂ ਇੱਥੇ ਆਉਣ ਤੇ ਜਿਹੜਾ ਹੈ ਬਹੁਤ ਬਹੁਤ ਧੰਨਵਾਦ ਕਰਦਾ।